হ্যালো আজ শুক্রবার একাদশীর রতন বিশ্বাস একটা ভজন গিয়ে আজকের আপনাদের চরণে প্রার্থনা জানাবে হরি বল হরি আমি ਦੇ ਨਵੀਂ ਕਰੀ ਨਹੀਂ ਕੋ ਕੋੜੀ ਇੱਕ ਟੀ ਪੈਸਾ ਦਾ ਅਮੀ ਦੇ ਨਵੀਂ ਕਰੀ ਨਹੀਂ ਕੋ ਕੋੜੀ ਇੱਕ ਟੀ ਪੈਸਾ ਦਾ ਇੱਕ ਟੀ ਪੈਸਾ ਪਰ ਬਰੀ ਕੋੜੀ ਨਾ ਦਿਲੇ ਨਾ ਯੋਨੀ ਅਸੂਝਰੀ ਪਰ ਬਰੀ ਕੋਰੀ ਨਾ ਦਿਲੇ ਨਾ ਯੋਨੀ ਅਸੂਝਰੀ ਇੱਕੀ ਪੈਸਾ ਦਾਓ একটি পয়সা দা আমি দিন ভিকারি নেই করি একটি পয়সা দাও আমি দিন ভিকারি নেই করি ਇੱਕ ਪਏ ਸਾਦਾ